ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਹਾਂ ਦਲਵੀਰ ਗੋਲਡੀ ਦੀ, ਜਿਹੜੇ ਕਿ ਕਾਂਗਰਸ ਦੇ MLA ਸੀ ਤੇ ਛੱਡ ਕੇ ਹੁਣ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਆ। ਤੇ ਉਹਨਾਂ ਨੇ ਕਾਨਫਰੰਸ ਕੀਤੀ ਰਖਲਾ ਭਗਵੰਤ ਮਾਨ ਦੇ ਕੁੱਛੜ ਵੜ ਗਏ ਤੇ ਕਹਿਣ ਲੱਗ ਗਏ ਕਿ ਕਾਂਗਰਸ ਪਾਰਟੀ ਰੱਖ ਲਾ, ਮੈਨੂੰ ਕਾਂਗਰਸ ਪਾਰਟੀ ਨੇ ਕੱਢਿਆ ਨਹੀਂ, ਰੱਖ ਲਾ ਮੈਂ ਪਾ- ਕਾਂਗਰਸ ਪਾਰਟੀ ਨੂੰ ਛੱਡ ਕੇ ਆਇਆ ਤੇ ਮੈਨੂੰ ਸੀਐਮ ਭਗਵੰਤ ਮਾਨ ਨੇ ਦੀ ਝੋਲੀ ਪੈ ਗਿਆ। ਮੈਂ ਸੀਐਮ ਮੈਂ ਰੱਖ ਲਾ ਸੀਐਮ ਭਗਵੰਤ ਮਾਨ ਦੀ ਮੈਂ ਝੋਲੀ ਪੈ ਗਿਆ। ਰੱਖ ਲਾ ਪਹਿਲਾਂ ਸੁਣਦੇ ਹੁੰਦੇ ਸੀ ਕਿ ਜਵਾਕਾਂ ਨੂੰ ਗੋਦ ਲੈ ਲਿਆ, ਹੁਣ MLA ਵੀ ਰੱਖ ਲਾ ਦੂਜੀ ਪਾਰਟੀ ਜਿਹੜੀ ਸੱਤਾ ਧਿਰ ਪਾਰਟੀ ਹੈ ਉਹਦੇ ਮੁੱਖ ਮੰਤਰੀ ਹੁਣ ਝੋਲੀ ਪਾਇਆ ਕਰਨਗੇ ਦੂਜੀਆਂ ਪਾਰਟੀਆਂ ਦੇ MLA ਨੂੰ। ਕਮਾਲ ਹੋ ਗਈ ਯਾਰ। ਰੱਖ ਲਾ ਉਹਨੂੰ ਐ ਨਹੀਂ ਪਤਾ ਤੇਰਾ ਕੈਰੀਅਰ ਖਤਮ ਹੋ ਗਿਆ, ਤੇਰੀ ਉਮਰ ਬਿਆਲੀ ਤਰਤਾਲੀ ਸਾਲ ਦੀ ਹੈਗੀ ਹੈ ਤੇ ਜੇ ਤੂੰ ਕਾਂਗਰਸ 'ਚ ਦਸ ਸਾਲਾਂ ਦੇ ਵਿੱਚ MLA ਬਣ ਸਕਦਾ ਸੀ, ਗਾਂਹ ਨੂੰ ਰੱਖ ਲਾ ਸਤਾਈ ਦੇ ਵਿੱਚ ਕੀ ਪਤਾ ਕਾਂਗਰਸ ਦੀ ਸਰਕਾਰ ਹੀ ਆ ਜਾਂਦੀ ਤੇ ਹੋ ਸਕਦਾ ਤੂੰ ਮੰਤਰੀ ਬਣ ਜਾਂਦਾ। ਤੇ ਹੁਣ ਤੂੰ ਦੱਸ ਤੂੰ ਇਹਦੇ ਵਿੱਚੋਂ ਖੱਟਿਆ ਕੀ ਹੈ? ਦਲਵੀਰ ਗੋਲਡੀ ਨੇ ਇਹਦੇ ਵਿੱਚੋਂ ਖੱਟਿਆ ਕੀ ਹੈ? ਹੁਣ ਰੱਖ ਲੈ ਇਹਨੂੰ ਸਿਰਫ ਲਾਲਚ ਦਿੱਤਾ ਗਿਆ ਹੈ ਕਿ ਸੰਗਰੂਰ ਸੀਟ ਜਦੋਂ ਐਮਪੀ ਬਣ ਗਏ ਮੀਤ ਹੇਅਰ ਤੇ ਤੈਨੂੰ ਉੱਥੋਂ MLA ਦੀ ਚੋਣ ਲੜਾਈ ਜਾਊਗੀ, ਕਿਉਂਕਿ ਕਾਂਗਰਸ ਪਾਰਟੀ ਤੌਰ ਤੇ ਤਾਂ ਫਿਰ ਉਹ ਅਸਤੀਫਾ ਦੇਣਾ ਪਊ, MLA ਤੌਰ ਤੇ ਰੱਖ ਲਾ ਉਹਨੂੰ ਸੀਟ ਛੱਡਣੀ ਪਊਗੀ। ਤੇ ਰੱਖ ਲਾ ਹੁਣ ਮੀਤ ਹੇਅਰ ਐਮਪੀ ਬਣਨਗੇ ਤੇ ਤੂੰ ਇਲੈਕਸ਼ਨ ਲੜੂਗਾ ਰੱਖ ਲਾ ਫਿਰ MLA ਦਾ, ਤੇ ਤੈਨੂੰ ਮਿਲਿਆ ਕੀ ਇਹਦੇ ਵਿੱਚ? ਮੈਨੂੰ ਸਮਝ ਨਹੀਂ ਆਉਂਦੀ ਤੂੰ ਕਮਾਇਆ ਇਹਦੇ ਵਿੱਚ ਕੀ ਹੈ। ਠੀਕ ਹੈ ਨਾ? ਪਹਿਲੀ ਗੱਲ, ਸੰਗਰੂਰ ਜੇ ਜਿੱਤਦੇ ਹੁੰਦੇ ਤੇ ਤੈਨੂੰ ਕੁੱਛੜ ਚੱਕਣ ਦੀ ਕੋਈ ਲੋੜ ਨਹੀਂ ਪੈਣੀ ਸੀ। ਜਮਾਂ ਸੀਐਮ ਭਗਵੰਤ ਮਾਨ ਕਦੇ ਨਹੀਂ ਤੈਨੂੰ ਕੁੱਛੜ ਚੱਕਦਾ ਸੀ। ਰਹੀ ਗੱਲ ਜਿਹੜਾ ਬਾਬਾ ਤੇਰੇ ਘਰ ਵਾਲੀ ਦੇ ਮਗਰ ਜਦੋਂ ਚੋਣ ਪ੍ਰਚਾਰ ਕਰਦੇ ਸੀ ਦੋ ਹਜ਼ਾਰ ਬਾਈ ਇਲੈਕਸ਼ਨ ਵਿਧਾਨ ਸਭਾ ਦੀਆਂ ਵੋਟਾਂ ਵੇਲੇ, ਤੇਰੀ ਘਰ ਵਾਲੀ ਦੇ ਮਗਰ ਟੈਂਪੂ ਲੈ ਕੇ ਗੀਤ ਲਾ ਕੇ ਤੇਰੀ ਘਰ ਵਾਲੀ ਦੀ ਬੇਇੱਜ਼ਤੀ ਕਰਦਾ ਸੀ, ਤੇ ਤੂੰ ਉਦੋਂ ਕਹਿੰਦਾ ਸੀ ਆਮ ਆਦ- ਆਮ ਆਦਮੀ ਪਾਰਟੀ ਦਾ ਕਰੈਕਟਰ ਇਹੋ ਜਿਹਾ ਹੈ, ਇਹ ਰੱਖ ਲਾ ਬੇਇੱਜ਼ਤ ਕਰਦੇ ਆ ਔਰਤਾਂ ਨੂੰ। ਤੇ ਅੱਜ ਕਿੱਧਰ ਗਿਆ ਤੇਰਾ ਬਿਆਨ? ਅੱਜ ਤੂੰ ਸਾਰੇ ਬਿਆਨਾਂ ਤੋਂ ਭੱਜ ਗਿਆ। ਕਮਾਲ ਦਾ ਬੰਦਾ ਯਾਰ ਤੂੰ। ਮੰਨ ਕੇ ਚੱਲ ਤੈਨੂੰ ਫਾਇਦਾ ਕੀ ਹੋਇਆ, ਮੈਨੂੰ ਤਾਂ ਇਹ ਨਹੀਂ ਸਮਝ ਆਈ। ਦੂਜੀ ਗੱਲ, ਜਦੋਂ ਤੈਨੂੰ ਰੱਖ ਲਾ ਭੱਠਲ ਮਨਾਉਣ ਆਈ, ਐਡੀ ਪੁਰਾਣੇ ਰੱਖ ਲਾ ਬਜ਼ੁਰਗ ਹੈਗੇ ਆ ਉਹ ਕਾਂਗਰਸ ਦੇ ਲੀਡਰ ਹੈਂ, ਰਜਿੰਦਰ ਕੌਰ ਭੱਠਲ, ਤੈਨੂੰ ਮਨਾਉਣ ਆਏ, ਸੁਖਪਾਲ ਸਿੰਘ ਖਹਿਰਾ ਤੇਰੇ ਘਰੇ ਗਿਆ, ਤੂੰ ਰੈਲੀਆਂ ਵੀ ਕੀਤੀਆਂ ਰੱਖ ਲਾ, ਇੱਕ ਦੋ ਰੈਲੀਆਂ ਦੇ ਵਿੱਚ ਵੀ ਸੁਖਪਾਲ ਸਿੰਘ ਖਹਿਰੇ ਨਾਲ ਗਿਆ। ਜੇ ਤੂੰ ਰੱਖ ਲਾ ਇਹੀ ਕੁਛ ਕਰਨਾ ਸੀ ਫਿਰ ਸੁਖਪਾਲ ਸਿੰਘ ਖਹਿਰੇ ਨਾਲ ਨਾ ਤੁਰਦਾ।
ਇੱਕ ਪਾਸੇ ਤੂੰ ਸੁਖਪਾਲ ਸਿੰਘ ਖਹਿਰੇ ਨਾਲ ਤੁਰਦਾ ਰਿਹਾ, ਬਾਅਦ ਦੇ ਵਿੱਚ ਹੁਣ ਤਾਂ ਤੈਨੂੰ ਗਦਾਰ ਤੌਰ ਤੇ ਐਲਾਨਿਆ ਲੋਕਾਂ ਨੇ ਵੀ ਤੂੰ ਧੋਖਾ ਕਮਾਇਆ ਕਾਂਗਰਸ ਨਾਲ, ਠੀਕ ਹੈ ਨਾ? ਤੈਨੂੰ ਕੋਈ ਇਹ ਨਹੀਂ ਕਹੂਗਾ ਕਿ ਸੂਰਵੀਰ ਬਣ ਜੂਗਾ। ਦੂਜੀ ਗੱਲ, ਮੀਤ ਹੇਅਰ ਉੱਥੋਂ ਸੰਗਰੂਰ ਸੀਟ ਜਿੱਤਦਾ ਹੁੰਦਾ, ਤੇਰੀ ਕਦੇ ਵੀ ਮਿੰਨਤ ਨਹੀਂ ਕਰਨੀ ਸੀ ਆਮ ਆਦਮੀ ਪਾਰਟੀ ਨੇ ਤੇ ਖਾਸ ਭਗਵੰਤ ਮਾਨ ਨੇ, ਠੀਕ ਹੈ ਨਾ? ਇਹਨਾਂ ਇਹ ਸੰਗਰੂਰ ਤੇ ਖਡੂਰ ਸਾਹਿਬ ਸੀਟ ਮੈਂ ਅੱਜ ਤੜਕੇ ਵੀਡੀਓ ਬਣਾਈ ਹੈ, ਉਹਦੇ ਵਿੱਚ ਦੱਸਿਆ ਇਹ ਹਾਰ ਚੁੱਕੇ ਆ, ਜਿੱਤ ਨਹੀਂ ਰਹੇ ਇਹ। ਤੇ ਤੈਨੂੰ MLA ਦੀ ਸੀਟ ਵੀ ਗਈ ਤੇਰੀ। ਤੇ ਜੇ ਮੈਂ ਮੰਨਦਾ ਤਾਂ ਜੇ ਤੇਰੀ ਵਾਈਫ ਨੂੰ ਕਿਤੋਂ ਇਹ ਟਿਕਟ ਦਿੰਦੇ ਐਮਪੀ ਦੀ, ਵੀ ਮੇਰੀ ਘਰ ਵਾਲੀ ਨੂੰ ਵੀ ਇਹ ਟਿਕਟ ਦੇ ਰਹੇ ਆ, ਐਮਪੀ ਇਲੈਕਸ਼ਨ ਲੜਾ ਰਹੇ ਆ, ਤਾਂ ਕਰਕੇ ਮੈਂ ਗਿਆ। ਜਦੋਂ ਤੈਨੂੰ ਮਿਲਿਆ ਹੀ ਕੁਛ ਨਹੀਂ, ਤੂੰ ਉਹੀ MLA ਦਾ MLA ਰਹੂੰਗਾ ਤੇ ਤੈਨੂੰ ਅਕਲ ਤੇਰੀ ਘਾਹ ਚਰਨ ਗਈ ਹੈ। ਪਹਿਲਾਂ ਤੂੰ MLA ਬਣ ਚੁੱਕਿਆ ਸੀ ਤੇ MLA ਫੇਰ ਬਣੂਗਾ। ਮੈਨੂੰ ਸਮਝ ਨਹੀਂ ਆਈ ਤੂੰ ਖੱਟਿਆ ਕੀ ਇਹਦੇ ਵਿੱਚੋਂ? ਕੁਛ ਨਹੀਂ ਖੱਟਿਆ। ਤੇਰੀ ਜ਼ੀਰੋ ਪੋਲਿਟਿਕਸ ਜ਼ੀਰੋ ਹੋ ਗਈ, ਠੀਕ ਹੈ ਨਾ? ਤੈਨੂੰ ਕਦੇ ਵੀ ਆਮ ਆਦਮੀ ਪਾਰਟੀ 'ਚ ਤੂੰ ਕਦੇ ਮੰਤਰੀ ਨਹੀਂ ਬਣ ਸਕਦਾ, ਠੀਕ ਹੈ ਨਾ? ਨਾ ਕਦੇ ਤੈਨੂੰ ਮੰਤਰੀ ਦੀ ਸੀਟ ਮਿਲੇ, MLA ਦਾ MLA ਰਹੂੰਗਾ। ਕਿੱਥੇ ਤੂੰ ਬਹੁਤ ਦੂਰ ਤੱਕ ਜਾਣਾ ਸੀ ਕਾਂਗਰਸ ਦੇ ਵਿੱਚ, ਠੀਕ ਹੈ ਨਾ? ਤੂੰ ਬਹੁਤ ਮੰਨ ਕੇ ਚੱਲ ਤੇਰਾ ਕੈਰੀਅਰ ਬਹੁਤ ਲੰਮਾ ਸੀ। ਤੈਨੂੰ ਐਡੀ ਕੀ ਕਾਹਲ ਪੈ ਗਈ ਕਿ ਮੈਂ ਦਵਾ ਦਵ ਬਣਾ ਵੀ ਆਮ ਆਦਮੀ ਪਾਰਟੀ 'ਚ ਵੜਾਂ? ਕਈ ਇਹੋ ਜਿਹੇ ਬੰਦੇ ਆ ਵੀ ਪਾਵਰ ਤੋਂ ਬਿਨਾਂ ਰਹਿ ਨਹੀਂ ਸਕਦੇ, ਠੀਕ ਹੈ ਨਾ? ਪਾਵਰ ਬਿਨਾਂ ਰਹਿ ਨਹੀਂ ਸਕਦੇ। ਪਤਾ ਨਹੀਂ ਕੀ ਉਹਨਾਂ ਦੇ ਮਤਲਬ ਚਲੂਣੇ ਉੱਠਦੇ ਆ, ਕੀ ਹੁੰਦਾ। ਪਾਵਰ ਦੇ ਵਿੱਚ ਜਾਣ ਲਈ ਕੁਛ ਨਾ ਕੁਛ ਕਰਦੇ ਰਹਿਣਗੇ ਉਹ ਬੰਦੇ। ਪਾਰਟੀ ਤਾਂ ਉਹ ਮਿੰਟ 'ਚ ਬਦਲ ਦੇਣਗੇ। ਵੱਟਾ ਇਹਨਾਂ ਦੀ ਵਿਚਾਰਧਾਰਾ ਵੀ ਕੋਈ ਨਹੀਂ ਹੁੰਦੀ ਵੀ ਮੇਰੀ ਵਿਚਾਰਧਾਰਾ ਆਹ ਹੈ। ਵਿਚਾਰਧਾਰਾ ਨੇ ਪੂਛੜੇ ਦੀ ਹੁੰਦੀ ਹੈ, ਨਾਲ ਦੀ ਨਾਲ ਮੰਨ ਕੇ ਚੱਲ ਵਿਚਾਰਧਾਰਾ ਬਦਲ ਜਾਂਦੀ ਹੈ ਇਹਨਾਂ ਦੀ, ਕੋਈ ਵਿਚਾਰਧਾਰਾ ਨਹੀਂ। ਇਹ ਜਿਹੜੇ ਦਲ ਬਦਲੂਆਂ ਨੂੰ ਐਤਕੀ ਜੇ ਲੋਕਾਂ ਨੇ ਕੋਈ ਸਬਕ ਨਾ ਸਿਖਾਇਆ ਨਾ, ਤਾਂ ਗਾਂਹ ਨੂੰ ਸਤਾਈ ਦੇ ਵਿੱਚ ਤਾਂ ਇਹ ਆਮ ਹੋ ਜਾਊਗਾ। ਇਹ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਇਹ ਜਿਹੇ ਬੰਦਿਆਂ ਨੂੰ ਸਬਕ ਸਿਖਾਈਏ, ਗਾਂਹ ਤੋਂ ਲੋਕ ਆਪਦੀ ਪਾਰਟੀ, ਜਿਹੜੇ ਪਾਰਟੀ ਦੇ ਵਿੱਚ ਹੈਗੇ ਉਸੇ ਪਾਰਟੀ 'ਚ ਰਹਿਣ, ਕਿਉਂਕਿ ਕਾਰਜਕਰਤਾ ਬਹੁਤ ਮਿਹਨਤ ਕਰਦਾ ਹੈ। ਇੱਕ MLA ਨੂੰ ਬਣਾਉਣ ਖਾਤਰ ਬਹੁਤ ਮਿਹਨਤ ਕਰਦਾ ਕਾਰਜਕਰਤਾ। ਹੁਣ ਉਹ ਬੰਦਿਆਂ ਜਿਹੜੇ ਗੋਲਡੀ ਨੂੰ ਬਣਾਇਆ ਰੱਖ, ਦਲਵੀਰ ਗੋਲਡੀ ਨੂੰ ਜਿਹੜੇ ਨੇ MLA ਬਣਾਇਆ ਕਾਰਜਕਰਤਾ ਨੇ, ਉਹਨਾਂ ਦੀ ਤਾਂ ਬੇਇੱਜ਼ਤੀ ਹੋ ਗਈ। ਉਹਨਾਂ ਨੂੰ ਤਾਂ ਝੇਡਾਂ ਕਰਨਗੇ ਰੱਖ ਲਾ ਲੋਕ, ਠੀਕ ਹੈ ਨਾ? ਵੀ ਯਾਰ ਕਮਾਲ ਹੋ ਗਈ, ਤੂੰ ਕੱਲ੍ਹ ਇਹਦੇ ਪਿੱਛੇ ਦਰੀਆਂ ਚੱਕੀ ਫਿਰਦਾ ਸੀ, ਤੂੰ ਇਹਦੇ ਪਿੱਛੇ ਰੱਖ ਲਾ ਸਟੇ ਸਟੇਜਾਂ ਲਾਈ ਜਾਂਦਾ ਸੀ, ਹੋਕੇ ਦੇਈ ਜਾਂਦਾ ਸੀ, ਇਹ ਤਾਂ ਬਦਲ ਕੇ ਹੋ ਗਿਆ। ਹੁਣ ਮੈਂ ਉਹ ਬਾਬੇ ਦੀ ਗੱਲ ਕਰਨਾ ਚਾਹੁੰਦਾ। ਹੁਣ ਬਾਬੇ ਨਾਲ ਕੀ ਬਣੂਗਾ? ਮੈਂ ਗਰੰਟੀ ਦਿੰਦਾ ਬਾਬੇ ਤੇ ਕੋਈ ਕੇਸ ਨਾ ਕੇਸ ਕੂਸ ਨਾ ਪਵਾ ਦੇ ਭਗਵੰਤ ਮਾਨ, ਕਿਉਂਕਿ ਭਗਵੰਤ ਮਾਨ ਨੂੰ ਜ਼ਰੂਰਤ ਆ ਹੁਣ ਸੰਗਰੂਰ ਸੀਟ ਇਹਨੂੰ ਐ ਕਿਸੇ ਲੋਟ ਜਿੱਤ ਗਏ, ਠੀਕ ਹੈ ਨਾ? ਤੇ ਬਾਬੇ ਨੂੰ ਕਿਤੇ ਜੇਲ੍ਹ ਯਾਤਰਾ ਨਾ ਕਰਵਾ ਦੇਣ। ਮੈਂ ਇਹੀ ਕਹਿਣਾ, ਬਾਬਾ ਜੀ ਤੁਸੀਂ ਮਾਫੀ ਮੰਗ ਲਓ ਪਹਿਲੇ ਸੋਸ਼ਲ ਮੀਡੀਆ ਤੇ ਆ ਕੇ, ਜਿਹੜਾ ਤੂੰ ਇਹ ਕਰਤੂਤਾਂ ਨਹੀਂ ਕਰਨੀਆਂ ਚਾਹੀਦੀਆਂ, ਨਾਲੇ ਖਾਸ ਕਰਕੇ ਬਜ਼ੁਰਗ ਨੂੰ।
ਜਿਹੜੀਆਂ ਕਰਤੂਤਾਂ ਤੂੰ ਕੀਤੀਆਂ, ਇਹ ਕਰਤੂਤਾਂ ਕਰਨ ਵਾਲੀਆਂ ਵੀ ਕਿਸੇ ਦੀ ਘਰ ਵਾਲੀ ਦੇ ਮਗਰ ਮੈਂ ਲਾ ਕੇ ਟੈਂਪੂ ਤੇ ਮੈਂ ਗੀਤ ਲਾਉਂਦਾ ਰਿਹਾ, ਮੈਂ ਆਹ ਕੁਛ ਕਰਦਾ ਰਿਹਾ, ਇਹ ਗੱਲਾਂ ਕਰਨ ਵਾਲੀਆਂ? ਉਹ ਕਿਵੇਂ ਵੀ ਸੀ, ਹੁਣ ਕਿਵੇਂ ਵੀ ਉਹ ਬੰਦਾ, ਚਲੋ ਪਾਰਟੀ ਛੱਡ ਕੇ ਕੁਛ ਵੀ ਕਰ ਗਿਆ, ਉਹਦੀ ਘਰ ਵਾਲੀ ਬਾਰੇ ਵੀ ਮੰਨ ਕੇ ਚੱਲ ਇਹ ਜਿਹਾ ਕੁਛ ਥੋੜ੍ਹੇ ਕਰ ਦਿੰਦਾ। ਨਾਲੇ ਤੇਰੀ ਚਿੱਟੀ ਦਾੜ੍ਹੀ ਹੈ, ਬਜ਼ੁਰਗ ਤੂੰ ਬੰਦਾ ਹੈ, ਤੇ ਜੇ ਤੇਰੇ ਤੇ ਹੁਣ ਛਿੱਤਰ ਪੈ ਗਏ, ਛਿਤਰੌਲ ਫਿਰ ਗਈ, ਤੇ ਕੀ ਰਹੂਗਾ ਤੇਰਾ? ਹੁਣ ਇਹ ਤਾਂ ਐਂ ਕਰਦੇ ਹੁੰਦੇ ਆ, ਗਾਂਹ ਵਾਸਤੇ ਸੋਚ ਸਮਝ ਕੇ ਬੋਲੀਦਾ ਹੁੰਦਾ। ਧੰਨਵਾਦ, ਸਤਿ ਸ੍ਰੀ ਅਕਾਲ।